ਵੱਡਾ ਸਾਥ ਦਿੱਤਾ ਹੈ ਔਰ ਸਾਨੂੰ ਆਸ ਹੈ ਕਿ ਤੁਹਾਡੇ ਆਸਰੇ ਨਾਲ ਇੱਕ ਇੱਕ ਪੈਸਾ ਸਾਨੂੰ ਮਿਲੇਗਾ। ਸਾਨੂੰ ਪੱਕੇ ਤੌਰ ਤੇ ਭਰੋਸਾ ਹੋ ਗਿਆ ਹੈ। ਕੁਝ ਬਾਣੀਆਂ ਨੇ ਮੇਰੇ ਨਾਲ ਗੱਲ ਕੀਤੀ ਹੈ ਉੱਥੇ ਵੱਖਰੀ, ਕਹਿੰਦੇ ਸਾਨੂੰ ਯਕੀਨ ਹੋ ਗਿਆ ਹੈ, ਪੈਸੇ ਇਹਨਾਂ ਨਹੀਂ ਦਿੱਤੇ, ਹੁਣ ਅਸੀਂ ਤੁਹਾਨੂੰ ਪੈਸੇ ਦਵਾਵਾਂਗੇ। ਉਹ ਕਿਉਂ ਆਖਿਆ ਉਹਨਾਂ? ਉਹ ਤੁਹਾਡੀ ਕਿਸਾਨ ਯੂਨੀਅਨ ਦੇ ਦਬਾਅ ਨਾਲ ਆਖਿਆ ਹੈ। ਸਾਡਾ ਕੋਈ ਦਬਾਅ ਨਹੀਂ ਉਹਨਾਂ ਨੂੰ। ਭਾਵੇਂ ਅਸੀਂ ਇਸ ਤੋਂ ਬਾਅਦ ਕੀ ਕਰ ਵੀ ਦਈਏ ਕੁਝ, ਉਹ ਤੇ ਅਸੀਂ ਜਾਣਦੇ ਹਾਂ ਕੁਝ ਕਰਾਂਗੇ ਕਿ ਨਾ ਕਰਾਂਗੇ। ਪਰ ਮੈਂ ਬੇਨਤੀ ਕਰਨਾ, ਜਿੰਨਾ ਵੱਡਾ ਸਾਥ ਕਿਸਾਨ ਯੂਨੀਅਨ ਘੱਗੇ ਵਾਲਿਆਂ ਨੇ ਦਿੱਤਾ ਹੈ, ਮੈਨੂੰ ਹੋਰ ਕਿਤੋਂ ਦਿਸਿਆ ਨਹੀਂ।
ਪੈਸਿਆਂ ਪਿੱਛੇ ਤਨ ਮਨ ਨਾਲ ਇਹ ਚੀਜ਼ ਦੀ ਸਹਾਇਤਾ ਕੀਤੀ ਹੈ, ਪਰ ਇਹ ਆੜ੍ਹਤੀਆ ਐਸੋਸੀਏਸ਼ਨ ਨੂੰ ਅਸੀਂ ਇਹ ਵਾਰਨਿੰਗ ਦਿੰਦੇ ਹਾਂ, ਉਹਨਾਂ ਨੂੰ ਕਹਿਣਾ ਵੀ ਚਾਹੁੰਦੇ ਹਾਂ ਵੀ ਜਿਹੜਾ ਉਹਨਾਂ ਨੇ ਕਿਹਾ ਵੀ ਇੱਥੇ ਕੁਛ ਕੁ ਕਿਸਾਨ ਆ ਕੇ ਬਹਿ ਗਏ ਜਿਹੜੇ ਆਪਦੇ ਆਪ ਨੂੰ ਕਿਸਾਨ ਯੂਨੀਅਨ ਦੇ ਨੁਮਾਇੰਦੇ ਕਹਾਉਂਦੇ ਨੇ, ਪਰ ਇਹ ਇਕੱਲਾ ਕਹਾਉਂਦੇ ਨਹੀਂ ਪ੍ਰਧਾਨ ਜੀ, ਇਹ ਕੁਛ ਕਰਕੇ ਵੀ ਦਿਖਾਉਣਗੇ। ਜੇ ਅੱਜ ਤੋਂ ਪਹਿਲਾਂ ਸਾਨੂੰ ਕੁਛ ਪਤਾ ਲੱਗਿਆ, ਕੋਈ ਹੋਰ ਜਥੇਬੰਦੀਆਂ ਨੇ ਆ ਕੇ ਵਿੱਚ ਇਹਨਾਂ ਦੇ ਦਖਲਅੰਦਾਜ਼ੀ ਕਰੀ ਹੈ, ਪਰ ਗੱਲ ਨੂੰ ਸਿਰੇ ਨਹੀਂ ਲਾ ਕੇ ਗਏ। ਇਹ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਅਸੂਲ ਹੈ, ਅਸੀਂ ਕੁਛ ਨਾ ਕੁਛ ਕਰੇ ਬਗੈਰ ਇੱਥੋਂ ਧਰਨਾ ਨਹੀਂ ਪੱਟਣਾ। ਇਹ ਭੁਲੇਖਾ ਮਨ ਦੇ ਵਿੱਚੋਂ ਕੱਢ ਦੇਵੋ। ਹੁਣ ਆੜ੍ਹਤੀਆਂ ਦੀ ਐਸੋਸੀਏਸ਼ਨ ਦੇ ਬੰਦਿਆਂ ਨੇ ਥਾਣੇ 'ਚ ਬੁਲਾ ਕੇ ਜਥੇਬੰਦੀ ਨੂੰ ਗੱਲਬਾਤ ਕਰਨ ਦਾ ਢੋਂਗ ਰਚਿਆ, ਪਰ ਗੱਲ ਉੱਥੇ ਦੀ ਉੱਥੇ ਹੀ ਹੈ। ਉਹਨਾਂ ਨੇ ਹੁਣ ਸਾਨੂੰ, ਪ੍ਰਧਾਨ ਜੀ ਅਮਰੀਕ ਸਿੰਘ ਨੂੰ ਇਹ ਗੱਲ ਦਾ ਵਿਸ਼ਵਾਸ ਦਿਵਾਉਣ ਦੀ ਕੋਸ਼ਿਸ਼ ਕਰਦੇ ਰਹੇ ਨੇ ਵੀ ਸਾਡੇ ਕੋਲੋਂ ਪੈਸੇ ਸੁੱਖਾ ਲੈ ਗਿਆ, ਕ੍ਰਿਸ਼ਨ ਕੁਮਾਰ ਨੂੰ ਬਰੀ ਕੀਤਾ ਜਾਵੇ, ਇਹਨੂੰ ਕਲੀਨ ਚਿੱਟ ਦੇ ਦਿਓ। ਵੀ ਅਸੀਂ ਇਹ ਗੱਲ ਚਾਹੁੰਦੇ ਹਾਂ ਵੀ ਜਿਹੜਾ ਬੰਦਾ ਪੈਸੇ ਲੈ ਕੇ ਜਾਂਦਾ ਹੈ, ਉਹਦੇ ਕੋਲੇ ਕੋਈ ਨਾ ਕੋਈ, ਇਹ ਕੋਈ ਛੋਟੀ ਗੱਲ ਨਹੀਂ ਤੀ, 5-10 ਹਜ਼ਾਰ ਦੀ ਗੱਲ ਨਹੀਂ, 20-25 ਲੱਖ ਰੁਪਏ ਦਾ ਲੈਣ ਦੇਣ ਹੈ। ਉਹਦੀ ਕੋਈ ਨਾ ਕੋਈ ਵੀਡੀਓ ਵੀ ਹੋਣੀ ਚਾਹੀਦੀ ਤੀ ਇਹਨਾਂ ਕੋਲੇ ਪ੍ਰੂਫ ਦੇ ਤੌਰ ਤੇ। ਹਾਂ, ਠੀਕ ਹੈ, ਅਸੀਂ ਇਹ ਗੱਲ ਕਹਿੰਦੇ ਹਾਂ ਵੀ ਜੇ ਸੁੱਖਾ ਲੈ ਗਿਆ ਤਾਂ ਸੁੱਖਾ ਵਾਪਸ ਵੀ ਕਰ ਗਿਆ ਹੋਣਾ, ਇਹਨਾਂ ਦੀ ਰਲੀ ਮਿਲੀ ਭੁਗਤ ਹੈ। ਪਰ ਸਾਡੇ ਜਥੇਬੰਦੀ ਵੱਲੋਂ ਤੇ ਸਰਦਾਰ ਜੋਗਿੰਦਰ ਸਿੰਘ ਜੀ ਵੱਲੋਂ ਵੀ ਦੋਸ਼ੀ ਤਾਂ ਸਾਡਾ ਆੜ੍ਹਤੀਆ ਕ੍ਰਿਸ਼ਨ ਕੁਮਾਰ ਹੈ, ਅਸੀਂ ਇਹਦੇ ਕੋਲੋਂ ਪੈਸਾ ਪੰਜੀ ਪੰਜੀ ਵਸੂਲੇ ਬਗੈਰ ਇੱਥੋਂ ਧਰਨਾ ਨਹੀਂ ਚੱਕਾਂਗੇ। ਅਸੀਂ ਆੜ੍ਹਤ ਐਸੋਸੀਏਸ਼ਨ ਨੂੰ ਹੁਣ ਦੁਬਾਰਾ ਤੋਂ ਫੇਰ ਇਹੀ ਵਾਰਨਿੰਗ ਦਿੰਦੇ ਹਾਂ ਵੀ ਕਿਤੇ ਭੁਲੇਖੇ 'ਚ ਨਾ ਰਹੇ। ਇਹਦਾ ਜਿਉਂ-ਜਿਉਂ ਲੋੜ ਪੈਂਦੀ ਰਹੀ, ਤਿਉਂ ਤਿਉਂ ਅਸੀਂ ਇੱਥੇ ਧਰਨੇ ਦਾ ਇਕੱਠ ਵੀ ਵਧਾਵਾਂਗੇ। ਪਹਿਲਾਂ ਕੱਲੀ ਪਾਤੜਾਂ ਬਲਾਕ ਨੇ ਸ਼ੁਰੂ ਕੀਤਾ ਹੈ, ਹੁਣ ਸਮਾਣੇ ਵਾਲੇ, ਪਟਿਆਲੇ ਵਾਲੇ, ਤਾਂ ਸਾਰਾ ਜ਼ਿਲ੍ਹਾ ਵੀ ਆਊਗਾ। ਜੇ ਲੋੜ ਪਈ ਤਾਂ ਆਪਾਂ ਦੂਜੇ ਜ਼ਿਲ੍ਹਿਆਂ ਤੋਂ ਵੀ ਬੰਦਿਆਂ ਦੀ ਮੰਗ ਕਰਾਂਗੇ। ਇਹਨੂੰ ਵੱਡਾ ਧਰਨਾ ਦਾ ਬਣਾ ਕੇ ਜਿੰਨਾ ਚਿਰ ਇਹ ਪੈਸੇ ਨਹੀਂ ਮਿਲਦੇ, ਉਨਾ ਚਿਰ ਅਸੀਂ ਧਰਨਾ ਨਹੀਂ ਚੱਕਾਂਗੇ। ਬਾਕੀ ਤੁਹਾਨੂੰ ਮੇਰੇ ਤੋਂ ਪਹਿਲਾਂ ਬੁਲਾਰੇ ਜਿਹੜੇ ਅਵਤਾਰ ਸਿੰਘ ਜੀ ਨੇ ਸਾਰੀਆਂ ਗੱਲਾਂ ਡਿਟੇਲ ਨਾਲ ਦੱਸਤੀਆਂ, ਕਿਵੇਂ ਗੱਲ ਸ਼ੁਰੂ ਹੋਈ, ਕਿੱਥੇ ਆ ਕੇ ਖਤਮ ਹੋਈ, ਹਜੇ ਚੱਲ ਰਹੀ ਹੈ। ਵੀ ਇੰਨੀਆਂ ਗੱਲਾਂ ਕਹਿੰਦੇ ਹੋਏ ਖਿਮਾ ਦੇ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਹੁਣ ਇੱਥੋਂ ਦੀ ਜਿਹੜੀ ਆਪਣੀ ਕਿਸਾਨ ਯੂਨੀਅਨ ਪਾਤੜਾਂ ਦੀ ਪ੍ਰਬੰਧਕ ਕਮੇਟੀ ਹੈ, ਉਹ ਤੁਹਾਡੀਆਂ ਰਾਤ ਦੀਆਂ ਜਾਂ ਕੱਲ੍ਹ ਦੀਆਂ ਡਿਊਟੀਆਂ ਬਾਰੇ।
ਜਦੋਂ ਅਸੀਂ ਥਾਣੇ ਗਏ ਹਾਂ, ਸਦਰ ਥਾਣੇ, ਤੇ ਉੱਥੇ ਸਾਨੂੰ ਇੱਕ ਆਸ ਹੋਈ ਹੈ, ਕਿਉਂਕਿ ਉੱਥੇ ਜੋ ਕਿਸਾਨ ਵੀਰ ਸਾਡੇ ਨਾਲ ਗਏ ਸੀ ਤੇ ਦੂਸਰੀ ਸਾਈਡ ਤੇ ਆੜ੍ਹਤੀਆ ਐਸੋਸੀਏਸ਼ਨ ਦੇ ਸਾਰੇ ਪ੍ਰਧਾਨ ਤੇ ਹੋਰ ਮੈਂਬਰ ਆਏ ਸੀਗੇ, ਉਹਨਾਂ ਨੂੰ ਜਦੋਂ ਸਾਡੀ ਸੱਚਾਈ ਦਾ ਪਤਾ ਲੱਗਿਆ ਤੇ ਉਹ ਬਿਲਕੁਲ ਸੈਟਿਸਫਾਈਡ ਹੋ ਗਏ, ਸੰਤੁਸ਼ਟ ਹੋ ਗਏ ਸਾਡੀ ਗੱਲ ਤੋਂ ਕਿ ਵਾਕਿਆ ਹੀ ਤੁਹਾਡੇ ਕੋਲ ਪੈਸੇ ਨਹੀਂ ਗਏ ਹੈਗੇ। ਤੇ ਉਹਨਾਂ ਨੇ ਕਿਹਾ ਕਿ ਅਸੀਂ ਅੱਜ ਇਹਨਾਂ ਨੂੰ ਧੱਕੇ ਨਾਲ ਲੈ ਕੇ ਆਏ ਹਾਂ ਦੋਨਾਂ ਠੱਗਾਂ ਨੂੰ, ਤੇ ਇਹ ਮੰਨ ਨਹੀਂ ਸੀ ਰਹੇ ਆਉਣ ਵਾਸਤੇ। ਇਸ ਕਰਕੇ ਸਾਨੂੰ ਆਸ ਹੋਈ ਹੈ ਤੁਹਾਡੇ ਥਰੂ, ਕਿਉਂਕਿ ਅਸੀਂ ਗੁਰੂ ਰਾਮਦਾਸ ਜੀ ਅੱਗੇ ਅਰਦਾਸ ਕਰਦੇ ਹਾਂ ਤੇ ਉਹਨਾਂ ਨੇ ਤੁਹਾਡੇ ਵਿੱਚ ਆਪਣਾ ਆਪ ਰੱਖ ਕੇ ਤੁਹਾਨੂੰ ਇੱਥੇ ਭੇਜਿਆ ਸਾਡੀ ਮਦਦ ਕਰਨ ਵਾਸਤੇ। ਤੇ ਸਾਰੇ ਐਸੋਸੀਏਸ਼ਨ ਦਾ ਮੈਂ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਸੱਚ ਦਾ ਸਾਥ ਦਿੱਤਾ ਆ। ਮੈਨੂੰ ਉਹਨਾਂ ਨੇ ਅੰਦਰ ਇਹ ਗੱਲ ਕਹੀ ਏ ਕਿ ਭੈਣ, ਸਾਨੂੰ ਇਹ ਅੱਜ ਪਤਾ ਲੱਗਿਆ ਕਿ ਤੁਹਾਨੂੰ ਪੈਸੇ ਵਾਕਿਆ ਹੀ ਨਹੀਂ ਮਿਲੇ। ਤੇ ਮੈਂ ਉਹਨਾਂ ਦਾ ਫੇਰ ਧੰਨਵਾਦ ਕਰਦੀ ਹਾਂ ਕਿ ਤੁਸੀਂ ਸੱਚ ਦੇ ਰਸਤੇ ਤੇ ਚੱਲਦੇ ਹੋ, ਮਹਾਰਾਜ ਤੁਹਾਡਾ ਵੀ ਭਲਾ ਕਰਨ। ਤੇ ਉਸ ਸੁੱਖਾ ਜਦੋਂ ਆਇਆ ਸੀ, ਸੁੱਖੇ ਨੇ ਮਾਤਾ ਨੂੰ ਪੁੱਛਿਆ ਤੇ ਨਾਲ ਹੀ ਕੰਬੀ ਜਾ ਰਿਹਾ ਸੀ। ਤੇ ਉਸ ਜਦੋਂ ਮਾਤਾ ਨੇ ਕਿਹਾ ਵੀ ਦੱਸ ਤੂੰ ਕਦੋਂ ਮੈਨੂੰ ਪੈਸੇ ਦਿੱਤੇ ਸੀ, ਦੱਸ, ਤੇ ਤੂੰ ਤੇ ਮੇਰੇ ਤੋਂ 10,000 ਰੁਪਈਆ ਜਿਹੜਾ ਖਰਚੇ ਦਾ ਮੇਰੀਆਂ ਬੱਚੀਆਂ ਨੇ ਦਿੱਤਾ ਸੀ, ਤੂੰ ਤੇ ਉਹ ਵੀ ਲੈ ਗਿਆ ਆ। ਤੇ ਕੰਬਣ ਲੱਗ ਗਿਆ, ਤਾਈ ਤੂੰ ਤੇ ਕਹਿੰਦਾ ਝੂਠ ਹੀ ਬੋਲੀ ਜਾਂਦੀ ਆ। ਤੇ ਉਸੇ ਵੇਲੇ ਫਟਾਫਟ ਬਾਥਰੂਮ ਨੂੰ ਭੱਜ ਗਿਆ ਕਿ ਕੋਈ ਰਸਤਾ ਮੈਨੂੰ ਮਿਲੇ ਤੇ ਮੈਂ ਭੱਜ ਜਾਵਾਂ ਇੱਥੋਂ। ਤੇ ਥਾਣੇਦਾਰ ਨੇ ਉੱਥੇ, ਥਾਣੇਦਾਰ ਸਾਹਿਬ ਨੇ ਕਿਹਾ ਕਿ ਸੁੱਖਾ ਕਿੱਥੇ ਆ? 2 ਕੁ ਮਿੰਟ ਸਾਰੇ ਲੱਭਦੇ ਰਹੇ, ਮਿੰਟੋ ਮਿੰਟ ਹੀ ਭੱਜ ਗਿਆ। ਫੇਰ ਉਹਨੂੰ ਫਟਾਫਟ ਫੜਿਆ ਤੇ ਉਹਨੂੰ ਅੰਦਰ ਬਿਠਾਇਆ। ਸਾਨੂੰ ਯਕੀਨ ਹੋਇਆ ਤੁਹਾਡੇ ਥਰੂ ਕਿ ਤੁਹਾਡੇ ਇੰਨਾ ਜ਼ੋਰ ਲਾਉਣ ਦੇ ਬਾਅਦ ਅੱਜ ਨਤੀਜਾ ਇਹ ਹੋਇਆ ਕਿ ਸਾਨੂੰ ਆਸ ਹੋਈ ਏ ਕਿ ਪੈਸੇ ਜਿਹੜੇ ਨੇ ਉਹ ਮਿਲਣਗੇ। ਸਾਰੀ ਯੂਨੀਅਨ ਨੇ ਸਾਨੂੰ ਕਿਹਾ ਆ, ਜਿਹੜੀ ਆੜ੍ਹਤੀਆਂ ਦੀ ਯੂਨੀਅਨ ਹੈ, ਉਹਨਾਂ ਨੂੰ ਵੀ ਸੱਚ ਦਾ ਪਤਾ ਲੱਗਿਆ ਕਿ ਵਾਕਿਆ ਹੀ ਪੈਸੇ ਤੁਹਾਡੇ ਕੋਲ ਨਹੀਂ ਗਏ। ਉਹਨਾਂ ਨੇ ਸਾਨੂੰ ਇਹ ਗੱਲ ਕਹੀ ਆ ਕਿ ਸਾਡਾ ਜਿਹੜਾ ਇਹ ਕ੍ਰਿਸ਼ਨ ਆੜ੍ਹਤੀ ਆਇਆ, ਅਸੀਂ ਇਹਨੂੰ ਇਹ ਕਿਹਾ ਆ ਵੀ ਤੂੰ ਭਾਵੇਂ ਕਾਲੇ ਚੋਰ ਨੂੰ ਪੈਸੇ ਦਿੱਤੇ ਆ, ਤੂੰ ਜਿੱਥੋਂ ਮਰਜ਼ੀ ਲੈ ਕੇ ਦੇ, ਚਾਹੇ ਸੁੱਖੇ ਤੋਂ ਲੈ ਕੇ ਦੇ, ਚਾਹੇ ਜਿੱਥੋਂ ਮਰਜ਼ੀ ਲੈ ਕੇ ਦੇ, ਪੈਸੇ ਤੇਰਾ ਦੇਣ ਦਾ ਹੱਕ ਬਣਦਾ ਆ, ਤੂੰ ਪੈਸੇ ਦੇ, ਕਿਉਂਕਿ ਕੁੜੀਆਂ ਸੱਚੀਆਂ ਨੇ, ਮਾਤਾ ਸੱਚੀ ਏ, ਉਹਨਾਂ ਦੇ ਪਰਿਵਾਰ ਦੇ ਵਿੱਚ ਉਹਨਾਂ ਦੇ ਵੱਡੇ ਨਹੀਂ ਹੈਗੇ, ਉਹਨਾਂ ਦਾ ਭਰਾ ਨਹੀਂ ਹੈਗਾ, ਤੇ ਤੂੰ ਝੂਠ ਬੋਲਦਿਆਂ ਏ, ਤੈਨੂੰ ਵੀ ਇੰਨੀ ਕੁ ਸਜ਼ਾ ਮਿਲਣੀ ਚਾਹੀਦੀ ਏ, ਤੇ ਤੂੰ ਪੈਸੇ ਸੁੱਖੇ ਤੋਂ ਲੈ ਕੇ ਦੇ ਚਾਹੇ ਪੱਲਿਓਂ ਦੇ। ਇੰਨੀ ਗੱਲ ਉਹਨਾਂ ਨੇ ਸਾਡੇ ਨਾਲ ਕੀਤੀ ਏ। ਮੈਨੂੰ ਬਹੁਤ ਖੁਸ਼ੀ ਹੋਈ ਏ ਕਿ ਤੁਹਾਡਾ ਧਰਨੇ ਲਾਉਣ ਦੇ ਨਾਲ ਸਾਡਾ ਇਹ ਮਸਲਾ ਜਿਹੜਾ ਹੱਲ ਵਾਲੀ ਸਾਈਡ ਜਾ ਰਿਹਾ ਆ, ਤੇ ਥਾਣੇਦਾਰ ਸਾਹਿਬ ਨੇ ਵੀ ਆੜ੍ਹਤੀਏ ਨੂੰ ਅੰਦਰ ਬਿਠਾ ਲਿਆ ਕਿ ਬਾਹਰ ਨਹੀਂ ਆਉਣਾ ਜਿੰਨੀ ਦੇਰ ਮੈਂ ਤੈਨੂੰ ਕਹਿੰਦਾ ਨਹੀਂ ਆ। ਤੇ ਅੱਜ ਤਾਂ ਲੱਗ ਰਿਹਾ ਆ ਕਿ ਵਾਹਿਗੁਰੂ ਬਹੁਤ ਜਲਦੀ ਸਾਡਾ ਫੈਸਲਾ ਕਰ ਦੇਣਗੇ। ਇੰਨੀਆਂ ਹੀ ਬੇਨਤੀਆਂ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।